ਐਸਐਚਓ ਭੁਲੱਥ ਹਰਜਿੰਦਰ ਸਿੰਘ ਵੱਲੋਂ ਪੱਤਰਕਾਰਾਂ ਨਾਲ ਪਲੇਠੀ ਮੀਟਿੰਗ। ਪਿੰਡਾਂ 'ਚ ਠੀਕਰੀ ਪਹਿਰੇ ਲਾਜ਼ਮੀ ਲਗਾਏ ਹਨ। ਐਸਐਚਓ ਭੁਲੱਥ ਸਬ ਡਿਵੀਜ਼ਨ ਕਸਬਾ ਥਾਣਾ ਭੁਲੱਥ ਵਿਖੇ ਚਾਰਜ ਸੰਭਾਲਣ ਤੋਂ ਬਾਅਦ ਪੱਤਰਕਾਰਾਂ ਨਾਲ ਪਲੇਠੀ ਮੀਟਿੰਗ ਕਰਦਿਆਂ ਐਸਐਚਓ ਹਰਜਿੰਦਰ ਨੇ ਇਲਾਕੇ ਦੀਆਂ ਗਤੀਵਿਧੀਆਂ ਸੰਬੰਧੀ ਗੱਲਬਾਤ ਕਰਦਿਆਂ ਕਿਹਾ ਕਿ ਇਲਾਕੇ ਅੰਦਰ ਗੁੰਡਾਗਰਦੀ, ਲੁੱਟਾਂ ਖੋਹਾਂ ਦੀ ਵੱਧ ਰਹੀਆਂ ਵਾਰਦਾਤਾਂ ਨੂੰ ਕੰਟਰੋਲ ਕਰਨ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਜਾਂ ਫਿਰ ਲੁੱਟਾਂ ਖੋਹਾਂ ਕਰਨ ਵਾਲੇ ਗਲਤ ਅਨਸਰਾਂ ਖਿਲਾਫ ਕਾਨੂੰਨੀ ਸ਼ਿਕੰਜਾ ਕੱਸਿਆ ਜਾਵੇਗਾ। ਉਨ੍ਹਾਂ ਪਿੰਡ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿ ਪਿੰਡਾਂ ਵਿੱਚ ਠੀਕਰੀ ਪਹਿਰੇ ਲਾਜ਼ਮੀ ਲਗਾਏ ਜਾਣ ਤਾਂ ਕਿ ਪਿੰਡ ਅੰਦਰ ਬਾਹਰੋਂ ਆਉਣ ਜਾਣ ਵਾਲੇ ਲੋਕਾਂ ਤੇ ਨਜ਼ਰ ਰੱਖੀ ਜਾਵੇ, ਤਾਂ ਕਿ ਇਹ ਗਲਤ ਅਨਸਰਾਂ ਬਾਰੇ ਪਤਾ ਚੱਲ ਸਕੇ। ਨਸ਼ਿਆਂ ਦੀ ਵੱਧ ਰਹੀ ਭਰਮਾਰ ਸੰਬੰਧੀ ਗੱਲਬਾਤ ਕਰਦਿਆਂ ਕਿਹਾ ਕਿ ਨਸ਼ਿਆਂ ਦੀ ਰੋਕਥਾਮ ਸੰਬੰਧੀ ਨਸ਼ਾ ਵਿਰੋਧੀ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਨਸ਼ਿਆਂ ਦਾ ਸੇਵਨ ਕਰਨ ਵਾਲੇ ਨੌਜਵਾਨਾਂ ਨੂੰ ਸਹੀ ਮਾਰਗ ਤੇ ਲਿਆਉਣ ਲਈ ਉਨ੍ਹਾਂ ਦੇ ਇਲਾਜ ਬਾਰੇ ਸੁਵਿਧਾ ਦਾ ਪ੍ਰਬੰਧ ਕਰਕੇ ਨਸ਼ਾ ਮੁਕਤ ਕਰਨ ਲਈ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਵਾਇਆ ਜਾਵੇਗਾ। ਭੁਲੱਥ ਚੌਂਕ 'ਚ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉਨ੍ਹਾਂ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇਣ ਤੇ ਗਲਤ ਅਨਸਰਾਂ ਬਾਰੇ ਜਾਣਕਾਰੀ ਦੇਣ ਤਾਂ ਕਿ ਬਣਦੀ ਕਾਰਵਾਈ ਕੀਤੀ ਜਾ ਸਕੇ। ਵਿਸ਼ੇਸ਼ ਰਿਪੋਰਟ ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਐਸਐਚਓ ਸਾਹਿਬ, ਅ, ਲੋਕਾਂ ਨੂੰ ਕੀ ਮੈਸੇਜ ਹੈ? ਹਾਂਜੀ।
ਮੈਂ ਸਭ ਤੋਂ ਪਹਿਲਾਂ ਤਾਂ ਨਵਾਂ ਜਿਹੜੀ ਹੈ ਇਸ ਥਾਣਾ ਭੁਲੱਥ ਦਾ ਚਾਰਜ ਲਿਆ ਹੈਗਾ ਅਤੇ ਲੋਕਾਂ ਨੂੰ ਅਪੀਲ ਕਰਦਾ ਕਿ ਮੈਂ ਵਿਸ਼ਵਾਸ ਦਿਵਾਉਂਦਾ ਲੋਕਾਂ ਨੂੰ ਬਈ ਮੈਂ ਜਿੰਨੇ ਵੀ ਇਸ ਇਲਾਕੇ ਦੇ ਵਿੱਚ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜੂੰਗਾ। ਜਿਹੜੇ ਬੱਚੇ ਜਿਹੜੇ ਆ ਜਾਂ ਬੰਦੇ ਨਸ਼ਾ ਲੈਣ ਤੋਂ ਗ੍ਰਸਤ ਹੋ ਚੁੱਕੇ ਆ, ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਿਹੜਾ ਇਹਨਾਂ ਦਾ ਪਤਾ ਕਰਕੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਜਿਹੜਾ ਜਮ੍ਹਾਂ ਕਰਾਊਂਗਾ ਤਾਂ ਕਿ ਉਹ ਆਪਣੇ ਦੁਬਾਰਾ ਆਪਣੀ ਜ਼ਿੰਦਗੀ ਦੁਬਾਰਾ ਫਿਰ ਚਲਾ ਸਕਣ।
ਸਰ, ਇਲਾਕੇ ਅੰਦਰ ਜਿਹੜੇ ਲੁੱਟਾਂ ਖੋਹਾਂ ਦਾ ਦੌਰ ਚੱਲ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਜਿਹੜੀ ਇਹ ਚੋਰੀਆਂ ਦਾ ਇੱਥੇ ਹੋਇਆ ਹੋਇਆ ਪਿਛੇ ਪਿਛਲੇ ਅਸਰੇ ਅਰਸੇ ਦੌਰਾਨ, ਇਹਦੇ ਬਾਰੇ ਵੀ ਮੈਂ ਜਿਹੜੀ ਆਪਣੀ ਗਸ਼ਤਾਂ ਜਾਂ ਇਹਨਾਂ ਦਾ ਸੋਰਸ ਲਾ ਕੇ ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੀਆਂ ਚੋਰੀਆਂ ਨੂੰ ਟ੍ਰੇਸ ਕਰਨ ਦਾ ਕੋਸ਼ਿਸ਼ ਕਰਾਂਗਾ।
ਠੀਕ ਹੈ। ਹੋਰ ਜੇ ਕੋਈ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ, ਪਿੰਡਾਂ ਦੇ ਲੋਕਾਂ ਨੂੰ ਖਾਸ ਕਰਕੇ?
ਸਭ ਤੋਂ ਪਹਿਲਾਂ ਤਾਂ ਮੈਂ ਬੱਚਿਆਂ ਨੂੰ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਹੈਗੇ, ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਆਪਣੇ ਬੱਚੇ ਨੂੰ ਜਿਹੜਾ ਟੂ ਵੀਲਰ ਜਿਹੜਾ ਨਾ ਦੇ ਕੇ ਭੇਜਣ ਤਾਂ ਕਿ ਤਾਂ ਕਿ ਉਹ ਇਹ 'ਤੇ ਬਹੁਤ ਵੱਡਾ ਫਾਈਨ ਹੋ ਗਿਆ ਹੈ। ਜੇਕਰ ਕੋਈ ਬੱਚਾ ਇਸ ਬਾਈਕ ਦੇ ਉੱਤੇ ਕੋਈ ਘਟਨਾ ਜਾਂ ਉਹ ਤੋਂ ਹਾਦਸਾ ਗ੍ਰਸਤ ਹੋ ਜਾਂਦਾ ਤਾਂ ਉਹਦੇ ਪੇਰੈਂਟਸ 'ਤੇ ਕਾਰਵਾਈ ਹੋਊਗੀ ਜਾਂ ਜਿਹੜਾ ਉਹਦਾ ਆਪਣੀ ਗੱਡੀ ਦਾ ਜਾਂ ਬਾਈਕ ਦਾ ਓਨਰ ਹੈਗਾ, ਉਹਦੇ ਖਿਲਾਫ ਕਾਰਵਾਈ ਹੋਊ।
ਭਾਅ ਜੀ, ਇੱਕ ਸਕੂਲਾਂ ਕਾਲਜਾਂ ਦੇ ਅੱਗੇ ਮੁੰਡੇ ਖੜ੍ਹੇ ਰਹਿੰਦੇ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਆਪਣੀ ਗਸ਼ਤ ਜਿਹੜੀ ਆ, ਜਿਹੜੇ ਜਿੰਨੇ ਵੀ ਸਕੂਲ ਹੈ ਜਾਂ ਕਾਲਜ ਹੈਗੇ ਭੁਲੱਥ ਵਿੱਚ ਹੈਗੇ, ਸਾਰੇ ਏਰੀਏ ਦੇ ਵਿੱਚ ਉਹਨਾਂ 'ਤੇ ਗਸ਼ਤ ਲਾ ਕੇ ਜਿਹੜੇ ਵੀ ਇਹ ਬਾਹਰ ਇਹ ਜਿਹੜੇ ਇੱਦਾਂ ਦੇ ਸਟੰਡੇ ਟਾਈਪ ਮੁੰਡੇ ਹੈਗੇ ਆ, ਗੁੰਡਾਗਰਦੀ ਕਰਨ ਵਾਲੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ।
ਇੱਕ ਜੀ ਭੁਲੱਥ ਚੌਂਕ ਦੇ ਵਿੱਚ ਨਾ ਮਤਲਬ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਿਛਲੇ ਸਮੇਂ ਤੋਂ ਇਹ ਜਿਹੜੀ ਹੈਗੀ ਆ, ਕਿਉਂਕਿ ਬਾਜ਼ਾਰ ਤੰਗ ਹੈਗਾ, ਟ੍ਰੈਫਿਕ ਜਿਹੜੀ ਆ ਇਹ ਉੱਧਰੋਂ ਆਪਣੇ ਨਰਾਲਾ ਸਾਈਡ ਵੱਲੋਂ ਵੀ ਆਉਂਦੀ ਆ ਅਤੇ ਇੱਧਰੋਂ ਵੀ ਆਉਂਦੀ ਆ। ਉਹਦਾ ਕਰਕੇ ਲੋਕ ਜਦੋਂ ਆਪਣੇ ਬਾਈਕ ਦੁਕਾਨਾਂ ਨੂੰ ਜਾਂਦੇ ਆ ਤਾਂ ਆਪਣੇ ਬਾਈਕ ਲਾ ਕੇ ਜਾਂਦੇ, ਇਸ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਲੱਗ ਜਾਂਦਾ। ਮੈਂ ਵੈਸੇ ਤਾਂ ਇਹ 'ਤੇ ਆਪਣਾ ਇੱਕ ਮੁਲਾਜ਼ਮ ਦੀ ਡਿਊਟੀ ਲਾ ਕੇ ਇਹਨਾਂ ਨੂੰ ਟ੍ਰੈਫਿਕ ਨੂੰ ਚੱਲਦੀ ਹਾਲਤ 'ਚ ਰੱਖਾਂ।
ਭਾਅ ਜੀ, ਜਿੱਦਾਂ ਗੱਡੀਆਂ ਲੋਕ ਸੜਕ ਦੇ ਵਿੱਚ ਸੈਂਟਰ 'ਚ ਹੀ ਖੜ੍ਹੀਆਂ ਕਰ ਜਾਂਦੇ, ਨਾਲ ਹੀ ਖੜ੍ਹੀਆਂ ਕਰ ਜਾਂਦੇ, ਉਹਦਾ ਕਰਕੇ ਜਾਮ ਲੱਗਦੇ, ਉਹਦੇ ਸੰਬੰਧ ਵਿੱਚ ਕੋਈ ਚਲਾਨ ਵਗੈਰਾ?
ਉਹਦੇ ਬਾਰੇ ਮੈਂ ਈ ਓ ਸਾਹਿਬ ਨੂੰ ਕਿਹਾ ਸੀਗਾ ਵੀ ਇਹਨਾਂ ਦੀ ਗੱਡੀਆਂ ਖੜ੍ਹੀਆਂ ਕਰਨ ਵਾਸਤੇ ਇਹਨੂੰ ਪਾਰਕਿੰਗ ਦੀ ਆਪਾਂ ਕਿਤੇ ਕੋਈ ਜਗ੍ਹਾ ਬਣਾਈਏ। ਉਹਦੇ ਵਾਸਤੇ ਮੈਂ ਪਹਿਲਾਂ ਵੀ ਜਦੋਂ ਇੱਥੇ ਭੁਲੱਥ ਰਿਹਾ ਹੈਗਾ ਤਾਂ ਉਸ ਵੇਲੇ ਵੀ ਮੈਂ ਈ ਓ ਸਾਹਿਬ ਨਾਲ ਇਹ ਗੱਲ ਕੀਤੀ ਸੀ ਵੀ ਆਪਾਂ ਐਸ ਡੀ ਐਮ ਸਾਹਿਬ ਦੇ ਨਾਲ ਵੀ ਗੱਲ ਹੋਈ ਸੀ ਬਈ ਆਪਾਂ ਜਿਹੜੀ ਇਹ ਪਾਰਕਿੰਗ ਲਈ ਜਗ੍ਹਾ ਬਣਾਈਏ।
ਜਿਸ ਤਰ੍ਹਾਂ ਪਿੰਡਾਂ ਦੇ ਲੋਕੀ ਉਹਨਾਂ ਨੂੰ ਠੀਕਰੀ ਬਾਰੇ ਪਹਿਰਾ ਜਿਹੜਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂ, ਜਿਹੜੀਆਂ ਇਹ ਚੋਰੀਆਂ ਰਾਤ ਨੂੰ ਜਾਂ ਰਾਤ ਨੂੰ ਵੇਲੇ ਹੋ ਰਹੀਆਂ ਹੈਗੀਆਂ, ਇਸ ਸੰਬੰਧੀ ਮੈਂ ਪਿੰਡ ਦੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਉਹ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲਾਉਣ ਤਾਂ ਕਿ ਜਿਹੜੇ ਆ ਕਿਸੇ ਨੂੰ ਵੀ ਕਿਸੇ ਕੋਈ ਮਾੜੀ ਘਟਨਾ ਕਿਸੇ ਦੇ ਘਰ ਨਾ ਹੋ ਸਕੇ।
ਠੀਕ ਹੈ, ਓਕੇ, thank you sir.